ਕਹਿੰਦੇ ਤੇਰੇ ਬਿਨਾਂ ਜੱਟ ਦਾ ਨਹੀਂ ਜੀ ਲੱਗਦਾ, ਸਾਰੀ ਸਾਰੀ ਰਾਤ ਤੇਰੇ ਲਈ ਜਾਗਦਾ। ਕਿਹਦੇ ਨਾਲ ਹੱਸਦੀ ਸੀ ਕੱਲ ਰਾਤ ਨੂੰ? ਆਏ ਦੱਸ ਮੈਨੂੰ ਦੱਸ ਤੇਰਾ ਕੀ ਲੱਗਦਾ। ਕਹਿੰਦੇ ਤੇਰੇ ਬਿਨਾਂ ਜੱਟ ਦਾ ਨਹੀਂ ਜੀ ਲੱਗਦਾ, ਸਾਰੀ ਸਾਰੀ ਰਾਤ ਤੇਰੇ ਲਈ ਜਾਗਦਾ। ਕਿਹਦੇ ਨਾਲ ਹੱਸਦੀ ਸੀ ਕੱਲ ਰਾਤ ਨੂੰ? ਆਏ ਦੱਸ ਮੈਨੂੰ ਦੱਸ ਤੇਰਾ ਕੀ ਲੱਗਦਾ। ਕਹਿੰਦੇ ਤੇਰੇ ਬਿਨਾਂ ਜੱਟ ਦਾ ਨਹੀਂ ਜੀ ਲੱਗਦਾ, ਸਾਰੀ ਸਾਰੀ ਰਾਤ ਤੇਰੇ ਲਈ ਜਾਗਦਾ। ਕਿਹਦੇ ਨਾਲ ਹੱਸਦੀ ਸੀ ਕੱਲ ਰਾਤ ਨੂੰ? ਆਏ ਦੱਸ ਮੈਨੂੰ ਦੱਸ ਤੇਰਾ ਕੀ ਲੱਗਦਾ। ਕਹਿੰਦੇ ਤੇਰੇ ਬਿਨਾਂ ਜੱਟ ਦਾ ਨਹੀਂ ਜੀ ਲੱਗਦਾ, ਸਾਰੀ ਸਾਰੀ ਰਾਤ ਤੇਰੇ ਲਈ ਜਾਗਦਾ। ਕਿਹਦੇ ਨਾਲ ਹੱਸਦੀ ਸੀ ਕੱਲ ਰਾਤ ਨੂੰ? ਆਏ ਦੱਸ ਮੈਨੂੰ ਦੱਸ ਤੇਰਾ ਕੀ ਲੱਗਦਾ। ਕਹਿੰਦੇ ਤੇਰੇ ਬਿਨਾਂ ਜੱਟ ਦਾ ਨਹੀਂ ਜੀ ਲੱਗਦਾ, ਸਾਰੀ ਸਾਰੀ ਰਾਤ ਤੇਰੇ ਲਈ ਜਾਗਦਾ। ਕਿਹਦੇ ਨਾਲ ਹੱਸਦੀ ਸੀ ਕੱਲ ਰਾਤ ਨੂੰ? ਆਏ ਦੱਸ ਮੈਨੂੰ ਦੱਸ ਤੇਰਾ ਕੀ ਲੱਗਦਾ। ਕਹਿੰਦੇ ਤੇਰੇ ਬਿਨਾਂ ਜੱਟ ਦਾ ਨਹੀਂ ਜੀ ਲੱਗਦਾ, ਸਾਰੀ ਸਾਰੀ ਰਾਤ ਤੇਰੇ ਲਈ ਜਾਗਦਾ। ਕਿਹਦੇ ਨਾਲ ਹੱਸਦੀ ਸੀ ਕੱਲ ਰਾਤ ਨੂੰ? ਆਏ ਦੱਸ ਮੈਨੂੰ ਦੱਸ ਤੇਰਾ ਕੀ ਲੱਗਦਾ।